5 ਮਿੰਟਾਂ ਵਿੱਚ ਤੁਹਾਡਾ ਗੈਸ ਚੁੱਲ੍ਹਾ ਸ਼ੀਸ਼ੇ ਤਰ੍ਹਾਂ ਚਮਕਾ ਦੇਵਾਂਗੇ। ਜ਼ਿਆਦਾ ਵੀ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ, ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਆਪਾਂ ਗੈਸ ਚੁੱਲ੍ਹਾ ਸਾਫ਼ ਕਰਨਾ ਦੱਸਾਂਗੇ। ਤੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਤੇ ਐਂਡ ਤੱਕ ਬਣੇ ਰਹੋ। ਤੇ ਇੱਧਰ ਆਪਾਂ ਦੇਖੋ ਆਪਣਾ ਗੈਸ ਚੁੱਲ੍ਹਾ ਦੀ ਹਾਲਤ ਦੇਖੋ ਕਿੰਨੀ, ਜਦੋਂ ਕਿ ਆਪਾਂ ਖਾਣਾ ਖੁਣਾ ਬਣਾਉਂਦੇ ਹਾਂ ਤਾਂ ਆਪਣਾ ਗੈਸ ਚੁੱਲ੍ਹਾ ਇਸ ਤਰ੍ਹਾਂ ਹੋ ਜਾਂਦਾ, ਜਿਸ ਤਰ੍ਹਾਂ ਕਿ ਤੇਲ ਦੇ, ਘਿਓ ਦੇ ਛਿੱਟੇ ਆਪਣੇ ਗੈਸ 'ਤੇ ਪੈ ਜਾਂਦੇ ਆ। ਦੇਖੋ, ਇਹ ਚਕਨਾਈ ਜੰਮ ਜਾਂਦੀ ਹੈ ਤੇ ਬਹੁਤ ਹੀ ਔਖਾ ਹੋ ਜਾਂਦਾ ਹੈ ਆਪਾਂ ਨੂੰ ਸਾਫ਼ ਕਰਨਾ। ਤੁਹਾਨੂੰ ਆਪਾਂ ਅੱਜ ਸੌਖੇ ਤਰੀਕੇ ਨਾਲ ਦੱਸਾਂਗੇ ਆਪਾਂ ਗੈਸ ਚੁੱਲ੍ਹਾ ਕਿਵੇਂ ਸਾਫ਼ ਕਰਨਾ। ਦੇਖੋ, ਆਪਣੇ ਚੁੱਲ੍ਹਾ ਚਾਹ ਦੁੱਧ ਜਿਵੇਂ ਉਬਲਦਾ ਤਾਂ ਆਪਣਾ ਸਾਰਾ ਹੀ ਖਰਾਬ ਹੋ ਜਾਂਦਾ। ਇੱਧਰ ਆਪਾਂ ਬੇਕਿੰਗ ਸੋਡਾ ਲੈ ਲਿਆ 2 ਚਮਚੇ। ਇਹਦੇ ਵਿੱਚ ਆਪਾਂ ਸ਼ੈਂਪੂ ਪਾਵਾਂਗੇ। ਸ਼ੈਂਪੂ ਤੁਸੀਂ ਕੋਈ ਵੀ ਲੈ ਸਕਦੇ ਹੋ, ਜੇ ਤੁਹਾਡੇ ਕੋਲ ਘਰੇ ਕੋਈ ਵੀ ਸ਼ੈਂਪੂ ਪਿਆ ਤੁਸੀਂ ਉਹ ਲੈ ਸਕਦੇ ਹੋ। ਤੇ ਆਪਾਂ ਇੱਕ ਪੁੜੀ ਇਹਦੇ ਵਿੱਚ ਸ਼ੈਂਪੂ ਪਾ ਲਈ। ਆਪਾਂ ਵਿੱਚ ਪਾਵਾਂਗੇ ਵਿਨੇਗਰ। ਜੇ ਤੁਹਾਡੇ ਕੋਲ ਵਿਨੇਗਰ ਨਹੀਂ ਹੈਗਾ, ਤੁਸੀਂ ਨਿੰਬੂ ਵੀ ਲੈ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੇਖੋ, ਇਹ ਆਪਾਂ ਇੱਕ ਕੈਮੀਕਲ ਬਣਾ ਲਵਾਂਗੇ, ਜੋ ਆਪਾਂ ਗੈਸ ਚੁੱਲ੍ਹਾ ਸਾਫ਼ ਕਰਾਂਗੇ ਤਾਂ ਬਹੁਤ ਹੀ ਆਸਾਨ ਤਰੀਕੇ ਨਾਲ ਆਪਣਾ ਸਾਫ਼ ਹੋ ਜਾਵੇਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੇਖੋ ਕਿੰਨਾ ਵਧੀਆ ਮਿਕਸ ਹੋ ਗਿਆ। ਤੇ ਇਹ ਦੇਖੋ ਆਪਣਾ ਗੈਸ ਚੁੱਲ੍ਹਾ, ਤੇ ਇਹਦੀਆਂ ਉੱਪਰੋਂ ਆਪਾਂ ਪਲੇਟਾਂ ਤੇ ਆਪਾਂ ਸਾਰੇ ਸਟੈਂਡ ਉਤਾਰ ਲਵਾਂਗੇ। ਤੇ ਆਪਾਂ ਬੁਰਸ਼ ਜਾਂ ਕੋਈ ਸਕਰਬ ਵਗੈਰਾ ਲੈ ਸਕਦੇ ਹਾਂ, ਆਪਾਂ ਸਟੀਲ ਦਾ ਨਹੀਂ ਲੈਣਾ, ਜਾਂ ਕੋਈ ਆਪਾਂ ਸਾਫ਼ ਕੱਪੜਾ ਲੈ ਸਕਦੇ। ਤੇ ਉਹਦੇ ਨਾਲ ਆਪਾਂ ਸਾਰੇ ਗੈਸ ਚੁੱਲ੍ਹੇ ਤੇ ਇਸ ਤਰ੍ਹਾਂ ਹੀ ਆਪਾਂ ਇਹ ਲਿਕਵਿਡ ਬਣਾਇਆ ਜਿਹੜਾ ਫੈਲਾ ਲਵਾਂਗੇ। ਦੇਖੋ, ਆਪਾਂ ਸਾਰੇ ਗੈਸ ਚੁੱਲ੍ਹੇ ਤੇ ਇਸ ਤਰ੍ਹਾਂ ਹੀ ਫੈਲਾ ਦੇਵਾਂਗੇ ਸਾਰਾ ਹੀ। ਤੁਸੀਂ ਕੱਪੜਾ ਵੀ ਲੈ ਸਕਦੇ ਹੋ, ਕੱਪੜੇ ਨਾਲ ਵੀ ਇਸ ਤਰ੍ਹਾਂ ਸਾਫ਼ ਕਰ ਸਕਦੇ ਹੋ। ਦੇਖੋ, ਉਹ ਬੁਰਸ਼ ਨਾਲ ਇਸ ਤਰ੍ਹਾਂ ਸਾਰੇ ਗੈਸ ਚੁੱਲ੍ਹੇ ਤੇ ਫੈਲਾ ਲਵਾਂਗੇ। ਦੇਖੋ, ਇਹਦੇ ਨਾਲ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਸਾਫ਼ ਹੋ ਜਾਣਾ। ਤੁਸੀਂ ਵੀਡੀਓ ਤੇ ਬਣੇ ਰਹੋ ਐਂਡ ਤੱਕ, ਤੁਹਾਨੂੰ ਦਿਖਾਵਾਂਗੇ ਆਪਾਂ। ਦੇਖੋ, ਜ਼ਿਆਦਾ ਮਿਹਨਤ ਕਰਨ ਦੀ ਵੀ ਲੋੜ ਨਹੀਂ ਪੈਣੀ, ਬਹੁਤ ਹੀ ਸੌਖੇ ਤਰੀਕੇ ਨਾਲ ਹੋ ਜਾਣਾ ਇਹ। ਦੇਖੋ, ਆਪਾਂ ਸਾਰਾ ਹੀ ਆਪਣਾ ਲਿਕਵਿਡ ਬਣਾਇਆ ਸੀ ਉਹ ਇਸ ਤਰ੍ਹਾਂ ਫੈਲਾ ਲਵਾਂਗੇ।
ਜ਼ਿਆਦਾ ਰਗੜਨ ਦੀ ਵੀ ਲੋੜ ਨਹੀਂ ਤੇ ਬਹੁਤ ਹੀ ਵਧੀਆ ਇਹ ਆਪਾਂ ਤੁਹਾਨੂੰ ਅੱਜ ਕਰਕੇ ਦਿਖਾ ਰਹੇ ਹਾਂ। ਦੇਖੋ, ਆਪਾਂ ਸਾਰਾ ਇਹਦੇ ਉੱਤੇ ਫੈਲਾ ਲਿਆ। 5 ਮਿੰਟ ਵਾਸਤੇ ਇਹਨੂੰ ਰੱਖ ਦੇਵਾਂਗੇ। ਇੰਨੇ ਚਿਰ ਆਪਾਂ ਪਾਣੀ ਲੈ ਲਿਆ। ਪਾਣੀ ਆਪਾਂ ਇਹ ਗਰਮ ਲਿਆ ਸੀ, ਜ਼ਿਆਦਾ ਗਰਮ ਨਹੀਂ ਲਿਆ। ਇਹਦੇ ਵਿੱਚ ਆਪਾਂ ਬੇਕਿੰਗ ਸੋਡਾ ਪਾਵਾਂਗੇ ਤੇ ਆਪਾਂ ਸਰਫ ਲਵਾਂਗੇ। ਸਰਫ ਤੁਸੀਂ ਕੋਈ ਵੀ ਲੈ ਸਕਦੇ ਹੋ। ਤੇ ਇਹਦੇ 'ਚ ਆਪਾਂ ਸਿਰਕਾ ਪਾਵਾਂਗੇ, ਯਾਨੀ ਕਿ ਵਿਨੇਗਰ। ਤੁਸੀਂ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਤੇ ਜਿਹੜੇ ਆਪਾਂ ਗੈਸ ਉੱਪਰੋਂ ਸਟੈਂਡ ਉਤਾਰੇ ਸੀ ਗੈਸ ਚੁੱਲ੍ਹੇ ਉੱਤੋਂ, ਉਹ ਇਹਦੇ ਵਿੱਚ ਆਪਾਂ ਰੱਖ ਦੇਵਾਂਗੇ ਤੇ ਇਹਦੇ ਉੱਤੇ ਜਿਹੜੀ ਜੰਮੀ ਹੋਈ ਪਰਤ ਉਹ ਉਤਰ ਜਾਏਗੀ। ਆਪਾਂ ਚੰਗੀ ਤਰ੍ਹਾਂ ਇਸ ਨੂੰ ਭਿਉਂ ਦੇਵਾਂਗੇ। ਤੇ ਪਾਣੀ ਹੁਣ ਆਪਣਾ ਸਾਫ਼ ਆ, ਤੁਸੀਂ ਬਾਅਦ ਵਿੱਚ ਦੇਖਿਓ ਪਾਣੀ। ਤੇ ਇੱਧਰ ਆ 5 ਮਿੰਟ ਹੋ ਗਏ ਤੇ ਤੁਹਾਨੂੰ ਆਪਾਂ ਕੱਪੜਾ ਮਾਰ ਕੇ ਹੀ ਦਿਖਾਵਾਂਗੇ, ਬਾਅਦ ਵਿੱਚ ਤੁਹਾਨੂੰ ਧੋ ਕੇ ਦਿਖਾਵਾਂਗੇ। ਕੱਪੜੇ ਨਾਲ ਬਹੁਤ ਹੀ ਵਧੀਆ ਸਾਫ਼ ਹੋ ਜਾਏਗਾ ਇਹ। ਜਿਹੜੀ ਆਪਾਂ ਮਿੱਠਾ ਸੋਡਾ ਪਾਇਆ ਸੀ, ਉਹਦੇ ਨਾਲ ਮੈਲ ਆਪਣੀ ਗਲ ਜੇਗੀ। ਦੇਖੋ, ਗੈਸ ਚੁੱਲ੍ਹਾ ਆਪਣਾ ਕਿੰਨਾ ਵਧੀਆ। ਦੇਖੋ, ਤੁਹਾਨੂੰ ਆਪਾਂ ਬਾਅਦ ਵਿੱਚ ਧੋ ਕੇ ਦਿਖਾਵਾਂਗੇ। ਆਪਾਂ ਸੁੱਕਾ ਕੱਪੜਾ ਹੀ ਮਾਰਾਂਗੇ ਇੱਕ ਵਾਰੀ, ਜੋ ਇਹਦੇ ਨਾਲ ਮੈਲ ਸਾਰੀ ਉਤਰ ਜਾਵੇਗੀ। ਦੇਖੋ, ਕਿੰਨਾ ਵਧੀਆ ਆਪਣਾ ਗੈਸ ਚੁੱਲ੍ਹਾ ਚਮਕ ਗਿਆ। ਦੇਖੋ, ਹੁਣ ਤੁਹਾਨੂੰ ਆਪਾਂ ਧੋ ਕੇ ਦਿਖਾਉਂਦੇ ਹਾਂ। ਇਹ ਬਰਨਰ ਵੀ ਆਪਾਂ ਉੱਪਰੋਂ ਉਤਾਰ ਲਵਾਂਗੇ। ਆਪਾਂ ਇਸ ਕਰਕੇ ਨਹੀਂ ਉਤਾਰੇ, ਇਹਦੇ ਵਿੱਚ ਪਾਣੀ ਪੈ ਜਾਂਦਾ ਤਾਂ ਇਹ ਸੈੱਟ ਨਹੀਂ ਹੁੰਦਾ ਬਾਅਦ ਵਿੱਚ। ਤੇ ਆਪਾਂ ਤੁਹਾਨੂੰ ਬਾਅਦ ਵਿੱਚ ਹੀ ਧੋ ਕੇ ਦਿਖਾਵਾਂਗੇ। ਦੇਖੋ, ਧੋਤਿਆਂ ਬਾਅਦ ਆਪਣਾ ਗੈਸ ਚੁੱਲ੍ਹਾ ਕਿੰਨਾ ਚਮਕਣ ਲੱਗ ਗਿਆ ਸ਼ੀਸ਼ੇ ਤਰ੍ਹਾਂ। ਕੋਈ ਮਿਹਨਤ ਨਹੀਂ ਆਪਾਂ ਕੀਤੀ, ਕੋਈ ਜ਼ਿਆਦਾ ਦੇਰ ਤੱਕ ਆਪਾਂ ਇਹਨੂੰ ਰਗੜਿਆ ਨਹੀਂ। ਦੇਖੋ, ਆਪਣਾ ਕਿੰਨਾ ਵਧੀਆ ਇਹ ਸਾਫ਼ ਹੋ ਗਿਆ। ਤੇ ਜਿਹੜੇ ਹੁਣ ਇਹ ਸਟੈਂਡ ਆ, ਇਹਨਾਂ ਨੂੰ ਵੀ ਆਪਾਂ ਦੇਖੋ, ਹੁਣ ਪਾਣੀ ਦੇਖੋ ਆਪਣਾ, ਤੇ ਇਹਨੂੰ ਵੀ ਆਪਾਂ ਸਾਫ਼ ਕਰ ਲਾਂਗੇ। ਵੇਖੋ, ਆਪਾਂ ਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪਈ ਤੇ ਆਪਣੇ ਆ ਦੋ ਤਿੰਨ ਚੀਜ਼ਾਂ ਨਾਲ ਹੀ ਕਿੰਨਾ ਵਧੀਆ ਆਪਣਾ ਗੈਸ ਚੁੱਲ੍ਹਾ ਚਮਕ ਗਿਆ। ਦੇਖੋ, ਹੁਣ ਸਟੈਂਡ ਵੀ ਆਪਾਂ ਧੋ ਲਵਾਂਗੇ। ਕੋਈ ਵੀ ਆਪਾਂ ਚੀਜ਼ ਖਾਣਾ ਬਣਾਉਂਦੇ ਹਾਂ, ਕੁਛ ਵੀ ਆਪਣਾ ਦੁੱਧ ਜਾਂ ਚਾਹ ਉਫਣ ਜਾਂਦੀ ਹੈ ਤਾਂ ਉਹ ਆਪਣੇ ਗੈਸ ਚੁੱਲ੍ਹੇ ਉੱਪਰ ਗਿਰ ਜਾਂਦੀ ਹੈ ਤੇ ਬਾਅਦ ਵਿੱਚ ਸਾਰੀ ਜਲ ਜਾਂਦੀ। ਦੇਖੋ, ਆਪਾਂ ਇਸ ਤਰ੍ਹਾਂ ਹੀ ਇਹਨਾਂ ਨੂੰ ਸਾਫ਼ ਕਰ ਲਾਂਗੇ ਬੁਰਸ਼ ਮਾਰ ਕੇ।
ਆਪਾਂ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ। ਤੇ ਪਾਣੀ ਦੇਖੋ ਤੁਸੀਂ ਕਿੰਨਾ ਗੰਦਾ ਹੋ ਗਿਆ, ਦੇਖੋ ਆਪਾਂ ਕਿੰਨਾ ਸਾਫ਼ ਪਾਣੀ ਪਾਇਆ ਸੀ। ਦੇਖੋ ਆਪਾਂ ਨੂੰ ਜ਼ਿਆਦਾ ਰਗੜਨ ਦੀ ਵੀ ਲੋੜ ਨਹੀਂ ਪਈ ਤੇ ਕਿੰਨੇ ਵਧੀਆ ਆਪਣੇ ਸਟੈਂਡ ਬਣ ਗਏ। ਤੇ ਇਹ ਥੋੜ੍ਹਾ ਜਿਹਾ ਆਪਣਾ ਜ਼ਿਆਦਾ ਹੀ ਸੜਿਆ ਸੀ ਕਿਉਂਕਿ ਇਹਦੇ ਉੱਪਰ ਆਪਣਾ ਦੁੱਧ ਉਬਲ ਗਿਆ ਸੀ ਤਾਂ ਕਰਕੇ। ਤੇ ਇਹਨੂੰ ਆਪਾਂ ਬਾਅਦ ਵਿੱਚ ਥੋੜ੍ਹੀ ਜਿਹੀ ਮਿਹਨਤ ਕਰਕੇ ਰਗੜਾਂਗੇ। ਇਹਨੂੰ ਹੁਣ ਆਪਾਂ ਇੱਕ ਵਾਰ ਰੱਖ ਦੇਵਾਂਗੇ ਤੇ ਆਹ ਸਟੈਂਡ ਆਪਾਂ ਧੋ ਲਵਾਂਗੇ। ਦੇਖੋ ਪਾਣੀ ਦੇਖੋ ਕਿੰਨਾ ਗੰਦਾ ਹੋਇਆ। ਤੇ ਆਪਾਂ ਸਟੈਂਡ ਸਾਫ਼ ਪਾਣੀ ਨਾਲ ਧੋ ਲਵਾਂਗੇ ਹੁਣ, ਤੇ ਤੁਹਾਨੂੰ ਦਿਖਾਉਂਦੇ ਆ। ਦੂਸਰਾ ਵੀ ਇਸ ਤਰ੍ਹਾਂ ਹੀ ਧੋਵਾਂਗੇ। ਬਹੁਤ ਹੀ ਸੌਖਾ ਤਰੀਕਾ, ਇਹਦੇ ਵਿੱਚ ਕੋਈ ਆਪਾਂ ਮਹਿੰਗੀਆਂ ਚੀਜ਼ਾਂ ਨਹੀਂ ਲਈਆਂ, ਇਹ ਆਪਣੇ ਘਰ ਵਿੱਚ ਪਈਆਂ ਹੋਈਆਂ ਚੀਜ਼ਾਂ ਤੋਂ ਹੀ ਆਪਾਂ ਇਹ ਲਿਕਵਿਡ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ ਇਹ ਜਿਹੜਾ ਜ਼ਿਆਦਾ ਆਪਣਾ ਸੜਿਆ ਅਸੀਂ ਇਹਨੂੰ ਰੱਖ ਦੇਵਾਂਗੇ 2 ਤੋਂ 4 ਮਿੰਟ ਵਾਸਤੇ, ਹੋਰ ਬਾਅਦ ਵਿੱਚ ਆਪਾਂ ਧੋਵਾਂਗੇ। ਇਹ ਬਰਨਰ ਉਤਾਰ ਕੇ ਵੀ ਧੋ ਲਵਾਂਗੇ ਆਪਾਂ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਕੱਪੜੇ ਨਾਲ ਸਾਫ਼ ਕਰ ਲਵਾਂਗੇ। ਆਪਾਂ ਬੁਰਸ਼ ਨਾਲ ਇਹਦੇ ਉੱਪਰ ਜਿਹੜੀ ਚੀਜ਼ ਸੜ ਜਾਂਦੀ ਉਹ ਡਿੱਗ ਜਾਂਦੀ, ਤੇ ਇਸ ਤਰ੍ਹਾਂ ਆਪਾਂ ਬੁਰਸ਼ ਨਾਲ ਵੀ ਇਹਨਾਂ ਨੂੰ ਆਪਾਂ ਸਾਫ਼ ਕਰ ਸਕਦੇ ਹਾਂ। ਦੇਖੋ ਹੁਣ ਆਪਾਂ ਕੱਪੜਾ ਮਾਰ ਲਵਾਂਗੇ। ਦੇਖੋ ਆਪਣਾ ਗੈਸ ਚੁੱਲ੍ਹਾ ਕਿੰਨਾ ਚਮਕ ਕੇ ਤਿਆਰ ਹੋ ਗਿਆ ਤੇ ਬਹੁਤ ਵਧੀਆ ਹੋਇਆ। ਇਹ ਸੌਖੇ ਤਰੀਕੇ ਨਾਲ ਆਪਾਂ ਕੀਤਾ, ਜ਼ਿਆਦਾ ਮਿਹਨਤ ਵੀ ਨਹੀਂ ਆਪਾਂ ਕੀਤੀ। ਤੇ ਆਪਾਂ ਇਹਦੇ ਉੱਪਰ ਹੁਣ ਆਪਣੇ ਸਟੈਂਡ ਲਗਾ ਦੇਵਾਂਗੇ, ਬਰਨਰ ਲਗਾ ਕੇ, ਤੇ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਵਾਂਗੇ ਆਪਾਂ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਹ ਟ੍ਰਿਕ ਜ਼ਰੂਰ ਅਜਮਾਇਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ ਗੈਸ ਚੁੱਲ੍ਹੇ ਸਾਫ਼ ਕਰਨ ਵਾਲੀ, ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।